ਕਿਸਾਨ ਯੂਨੀਅਨ ਦੇ ਮੈਂਬਰ ਸਾਹਿਬਾਨ, ਲੀਡਰ ਸਾਹਿਬਾਨ ਤੇ ਉਹਨਾਂ ਦੇ ਨਾਲ ਹੀ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ, ਸਾਡੀ ਇੱਥੇ ਦੀ ਜਿਹੜੀ ਸਮੁੱਚੀ ਭੋਗਪੁਰ ਦੀ ਜਿਹੜੀ ਦੁਕਾਨਦਾਰ ਐਸੋਸੀਏਸ਼ਨ ਆ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਕਿ ਅੱਜ ਆਪਸੀ ਸਦਭਾਵਨਾ, ਪ੍ਰੇਮ ਪਿਆਰ ਦੀ ਭਾਵਨਾ ਦਰਸ- ਦਰਸਾ ਕੇ ਇਸ ਬੰਦ ਨੂੰ ਸਫਲ ਕਰਨ ਲਈ ਜੋ ਯੋਗਦਾਨ ਦਿੱਤਾ, ਸਾਰਿਆਂ ਦਾ ਇਸ ਸਹਿਯੋਗ ਲਈ ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਹੀ ਮੈਂ ਇਹ ਖੁਸ਼ੀ ਮਹਿਸੂਸ ਕਰਦਾ ਕਿ ਇਹ ਕਿਸੇ ਵੀ ਕਾਰਨ ਸਾਡੀ ਜਿਹੜੀ ਆਪਸੀ ਏਕਤਾ ਆ, ਉਹ ਨਹੀਂ ਟੁੱਟਣੀ ਚਾਹੀਦੀ। ਅੱਜ ਇਹ।
ਸਕੂਲਾਂ ਦੇ ਵਿੱਚ ਟੀਚਰ ਹੈ ਨਹੀਂ। ਜਿੱਥੇ ਗਰੀਬਾਂ ਦੇ ਬੱਚੇ ਪੜ੍ਹਨੇ ਆ, ਉੱਥੇ ਮੈਥਮੈਟਿਕਸ ਦਾ ਟੀਚਰ ਹੈ ਨਹੀਂ, ਇੰਗਲਿਸ਼ ਦਾ ਟੀਚਰ ਹੈ ਨਹੀਂ, ਸਾਇੰਸ ਦਾ ਟੀਚਰ ਹੈ ਨਹੀਂ। ਬੱਚੇ ਉੱਥੋਂ ਹਟਾ ਰਹੇ ਲੋਕ, ਜਿਹੜੇ ਬੱਚਿਆਂ ਨੂੰ ਪੜ੍ਹਾਉਣਾ ਚਾਹੁੰਦੇ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ। ਲਗਾਤਾਰ ਖੁੱਬਾਂ ਤੋਂ ਪ੍ਰਾਈਵੇਟ ਸਕੂਲ ਤੇ ਯੂਨੀਵਰਸਿਟੀਆਂ ਬਣ ਰਹੀਆਂ ਵੱਡੇ ਵੱਡੇ ਪੂੰਜੀਪਤੀਆਂ ਦੀਆਂ। ਵਪਾਰੀਕਰਨ ਕਰਤਾ ਸਿਹਤ ਸੇਵਾਵਾਂ ਦਾ, ਵਪਾਰੀਕਰਨ ਕਰਤਾ, ਪ੍ਰਾਈਵੇਟ ਕਰਤਾ ਸਕੂਲ ਵਗੈਰਾ ਸਾਰੇ। ਉਹਨਾਂ ਨੂੰ ਹੌਲੀ ਹੌਲੀ ਕਰਕੇ ਫੇਲ ਕੀਤਾ ਜਾ ਰਿਹਾ। ਸਾਥੀ ਕਹਿ ਕੇ ਗਏ, ਬੰਦ ਨਹੀਂ ਕੀਤੇ।
Bharat band ਦੇ ਸੱਦੇ ਨੂੰ ਲੈ ਕੇ ਭੋਗਪੁਰ ਮੁਕੰਮਲ ਜਿਹੜਾ ਬੰਦ ਕੀਤਾ ਗਿਆ ਆ, ਕਿਸ ਕਾਰਨ ਜਿਹੜਾ ਬੰਦ ਕੀਤਾ ਗਿਆ, ਕੀ ਕੀ ਕਾਰਨ ਆ? ਔਰ ਸਾਡੇ ਵਿਚਕਾਰ ਤੇ ਜਿਹੜੇ ਅਮਰਜੀਤ ਜੀ, ਅਮਰਜੀਤ ਸਿੰਘ ਜੀ ਚਲਾਂਗ, ਜਿਹੜੇ ਕਿ ਕਿਸਾਨ ਯੂਨੀਅਨ ਦੇ ਪ੍ਰਧਾਨ ਨੇ, ਉਹ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਬੰਦ ਦੇ ਸੱਦੇ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਅੱਜ ਇਸ ਬੰਦ ਦੇ ਸੱਦੇ ਨੂੰ ਲੈ ਕੇ?
ਅੱਜ ਦਾ ਜਿਹੜਾ ਮੁਕੰਮਲ ਬੰਦ ਆ, ਭੋਗਪੁਰ ਐਸਕੇਐਮ ਦੇ ਸੱਦੇ ਦੇ ਬੰਦ ਦਾ ਜਿਹੜਾ ਕਾਲ ਆਈ ਸੀਗੀ, ਉਹਦੇ ਵਿੱਚ ਸਾਡੇ ਆੜ੍ਹਤੀ ਐਸੋਸੀਏਸ਼ਨ, ਦੁਕਾਨਦਾਰ ਐਸੋਸੀਏਸ਼ਨ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਔਰ ਜਿੰਨੀਆਂ ਸਾਡੀਆਂ ਹੋਰ ਐਸੋਸੀਏਸ਼ਨ ਆ, ਮੈਡੀਕਲ ਐਸੋਸੀਏਸ਼ਨ, ਉਹਨਾਂ ਦੇ ਸਾਰਿਆਂ ਨੇ ਅੱਜ ਰਲ ਕੇ ਭੋਗਪੁਰ ਦਾ ਮੁਕੰਮਲ ਤੌਰ ਤੇ ਇੱਕ ਸੌ ਦਸ ਪਰਸੈਂਟ ਦੁਕਾਨਾਂ ਬੰਦ ਰਹੀਆਂ। ਔਰ ਇਸ ਬੰਦ ਦਾ ਕਾਰਨ ਇਹ ਜਿਹੜੀਆਂ ਕਿ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਕਿ ਕਿਸਾਨੀ ਸੰਘਰਸ਼ ਦੇ ਦੌਰਾਨ ਸੈਂਟਰ ਸਰਕਾਰ ਨੇ ਮੰਨੀਆਂ ਸੀ, ਐਮ ਐਸ ਪੀ ਪੂਰੀ ਬਣਾਉਣ ਦੀ ਗਰੰਟੀ ਦਿੱਤੀ ਸੀਗੀ ਔਰ ਜਿਹੜੇ ਤਿੰਨ ਕਾਨੂੰਨ ਤਾਂ ਸਾਡੇ ਵਾਪਸ ਕਰ ਦਿੱਤੇ, ਜਿਹੜੇ ਜਿਹੜੀਆਂ ਬਾਕੀ ਮੰਗਾਂ ਸੀ, ਜਿਹੜੇ ਸਾਡੇ ਸੱਤ ਸੌ ਸਾਢੇ ਸੱਤ ਸੌ ਕਿਸਾਨ ਸ਼ਹੀਦ ਹੋਇਆ, ਉਹਨਾਂ ਦੇ ਪਰਿਵਾਰਾਂ ਨੂੰ ਪੰਜ ਪੰਜ ਲੱਖ ਰੁਪਈਆ ਔਰ ਜਿਹੜੀ ਇੱਕ ਸਰਕਾਰੀ ਨੌਕਰੀ ਕਿਹਾ ਸੀ, ਉਹ ਵਾਅਦਾ ਮੁਨਕਰੀ ਹੋਈ ਆ।
ਸੀ।
ਹੋਰ ਜਿੰਨੀਆਂ ਵੀ ਮੰਗਾਂ ਸੀਗੀਆਂ, ਸਾਡੇ ਕਿਸਾਨ ਵੀਰਾਂ ਤੇ ਜਿੰਨੇ ਕੇਸ ਹੋਏ ਸੀਗੇ ਉਹ ਵਾਪਸ ਕਰਨੇ ਸੀ, ਉਹ ਵੀ ਨਹੀਂ ਕੀਤੇ। ਉਹਨਾਂ ਦੇ ਬਰਖਲਾਫ ਦੇ ਵਿੱਚ ਜਿਹੜੀਆਂ ਸਾਡੀ ਜਥੇਬੰਦੀ ਗਈ ਆ, ਦਿੱਲੀ ਨੂੰ ਜਾਣਾ ਚਾਹੁੰਦੀ ਸੀ, ਉਹਨਾਂ ਨੂੰ ਹਰਿਆਣੇ ਦੇ ਵਿੱਚ ਬੈਰੀਕੇਡ ਕਰਕੇ ਰੋਕਿਆ ਗਿਆ। ਉਹਨਾਂ ਦੀ ਅਸੀਂ ਸ਼ਬਦ ਸਖਤਾਂ ਸਖਤਾਂ ਵਿੱਚ ਨਿੰਦਾ ਕਰਦੇ ਹਾਂ ਔਰ ਨਿਖੇਧੀ ਕਰਦੇ ਹਾਂ। ਉਹਦੇ ਕਰਕੇ ਹੀ ਅੱਜ ਪੰਜਾਬ ਦੇ ਵਿੱਚ, ਆਲ ਭਾਰਤ ਦੇ ਵਿੱਚ ਬੰਦ ਦਾ ਸੱਦਾ ਦਿੱਤਾ ਗਿਆ ਔਰ ਸਾਡਾ ਪੂਰਨ ਤੌਰ ਤੇ ਭੋਗਪੁਰ ਬਲਾਕ ਬੰਦ ਰਿਹਾ, ਜਿਹਦੀ ਅਗਵਾਈ ਸਾਡੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਬਲਾਕ ਭੋਗਪੁਰ ਨੇ ਕੀਤੀ। ਔਰ ਅੱਜ ਦਾ ਪੂਰਨ ਬੰਦ ਮੁਕੰਮਲ ਤੇ ਅਸੀਂ ਪ੍ਰੈਸ ਭਾਈਚਾਰੇ ਦਾ ਔਰ ਸਾਡੀ ਜਿੰਨੀ ਵੀ ਭੋਗਪੁਰ ਦੀਆਂ ਐਸੋਸੀਏਸ਼ਨ ਆ, ਉਹਨਾਂ ਸਾਰੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅੱਜ ਇਸ ਬੰਦ ਦੇ ਸੱਦੇ ਦੇ ਵਿੱਚ ਸੋਨੂ ਜੀ, ਜਿਹੜੇ ਕਿ ਭੋਗਪੁਰ ਮਾਰਕੀਟ ਐਸੋਸੀਏਸ਼ਨ ਦੇ ਪ੍ਰਧਾਨ ਨੇ, ਉਹਨਾਂ ਦਾ ਵੀ ਕਾਫੀ ਸਹਿਯੋਗ ਆ, ਆਪਣੀ ਪੂਰੀ ਟੀਮ ਦੇ ਨਾਲ ਇਸ ਇਸ ਬੰਦ ਦੇ ਸੱਦੇ ਦੇ ਵਿੱਚ ਪਹੁੰਚੇ ਆ। ਉਹਨਾਂ ਨਾਲ ਗੱਲਬਾਤ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਅੱਜ ਦੇ ਇਸ ਬੰਦ ਦੇ ਸੱਦੇ ਨੂੰ ਲੈ ਕੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ? ਅੱਜ ਦਾ ਤੁਹਾਡਾ ਕਾਫੀ ਸਹਿਯੋਗ ਆ ਇਸ ਬੰਦ ਸੱਦੇ ਨੂੰ ਲੈ ਕੇ ਕਿਸਾਨਾਂ ਦੇ ਨਾਲ, ਹੋਰ ਜਥੇਬੰਦੀਆਂ ਦੇ ਨਾਲ, ਤੇ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਸਾਡੀ ਜਿਹੜੀ ਭੋਗਪੁਰ ਮਾਰਕੀਟ ਐਸੋਸੀਏਸ਼ਨ ਹੈ, ਉਹ ਸਾਰੇ ਕਿਸਾਨਾਂ ਦੇ ਨਾਲ ਆ, ਸਾਰੇ ਜਥੇਬੰਦੀਆਂ ਦੇ ਨਾਲ ਆ। ਜਿੱਦਾਂ ਹੀ ਸਾਨੂੰ ਕਹੂਗਾ ਜੀ, ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਾਂਗੇ। ਜਿੱਦਾਂ ਵੀ ਸਾਨੂੰ ਹੁਕਮ ਹੋਊਗਾ, ਅਸੀਂ ਇਹਨਾਂ ਦੇ ਨਾਲ ਆ। ਭੋਗਪੁਰ ਮਾਰਕੀਟ ਐਸੋਸੀਏਸ਼ਨ ਸਾਰੀ ਇਹਨਾਂ ਦੇ ਨਾਲ ਆ। ਇਹਨਾਂ ਦੇ ਸਮਰਥਨ ਦੇ ਵਿੱਚ ਸਾਰੇ ਇੱਥੇ ਬੈਠੇ ਹੋਏ ਨੇ।
ਠੀਕ ਹੈ ਜੀ। ਤੁਹਾਡੇ।
ਹੇਰਾ ਫੇਰੀ ਨਹੀਂ ਚਲੇਗੀ, ਹਿਟਲਰਸ਼ਾਹੀ ਨਹੀਂ ਚਲੇਗੀ। ਸਾਡੇ ਹੱਕ, ਹੱਕਾਂ ਲਈ ਜੋ ਲੜਦੇ ਲੋਕ, ਹੱਕ ਲਵਾਂਗੇ ਏਕੇ ਨਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
Audio Jungle.